ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਕਿੱਦਾਂ ਸਾਰੇ ਠੀਕ ਠਾਕ ਹੋ? ਤੇ ਪਹਿਲਾਂ ਤਾਂ ਸਾਡੇ ਵੱਲੋਂ ਸਾਰਿਆਂ ਨੂੰ ਵਧਾਈਆਂ ਹੋਣ ਨਵੇਂ ਮਹੀਨੇ ਦੀਆਂ, ਜਿੱਦਾਂ ਚੜਿਆ ਸਾਵਣ ਮਹੀਨਾ ਤੇ
ਸਾਉਣ ਆਇਆ ਨਹੀਂ ਸਾਵਣ ਆਇਆ, ਤੀਆਂ ਚੜੀਆਂ, ਅੱਗੇ ਮੈਨੂੰ ਆਉਂਦਾ ਨੀ।
ਹਾਂ ਹਾਂ, ਤੇ ਸਾਰੀਆਂ ਧੀਆਂ ਨੂੰ ਤੇ
ਤੀਆਂ ਦਾ ਪ੍ਰੋਗਰਾਮ ਵੀ ਆਉਣ ਵਾਲਾ।
ਹਾਂ, ਤੀਆਂ ਦੇ ਪ੍ਰੋਗਰਾਮ ਲੱਗਣੇ ਆ, ਬਹੁਤ ਰੌਣਕ ਲੱਗਦੀ ਆ ਤੇ ਸਾਰਿਆਂ ਨੂੰ ਬਹੁਤ ਬਹੁਤ ਵਧਾਈਆਂ। ਤੇ ਕੁੜੀਆਂ ਦੇ ਸੰਧਾਰੇ ਲੈ ਕੇ ਜਾਣੇ ਆ ਤੇ ਬੜਾ ਖੁਸ਼ੀਆਂ ਭਰਿਆ ਇਹ ਆਉਂਦਾ ਹੈ ਮਹੀਨਾ। ਤੇ ਪ੍ਰਮਾਤਮਾ ਇਦਾਂ ਹੀ ਚੜ੍ਹਦੀ ਕਲਾ ਦੇ ਵਿੱਚ ਹੀ ਰੱਖੇ ਸਾਰਿਆਂ ਨੂੰ ਤੇ ਵਧੀਆ ਵਧੀਆ ਖੁਸ਼ੀਆਂ ਭਰਿਆ ਇਹ ਟਾਈਮ ਲੈ ਕੇ ਆਵੇ ਸਾਰਿਆਂ ਦੇ ਲਈ। ਤੇ ਅੱਜ ਅਸੀਂ ਚੱਲੇ ਹਾਂ ਗੁਰੂ ਘਰ, ਤੇ ਗੁਰੂ ਘਰ ਅੱਜ ਸਾਵਣ ਮਹੀਨੇ ਦਾ ਜਿੱਦਾਂ ਉੱਥੇ ਪੂੜੇ ਵਗੈਰਾ ਬਣਾਉਣੇ ਆ।
500 lang.
ਤੁਹਾਨੂੰ ਪਤਾ ਹੀ ਆ ਜਦੋਂ ਮਹੀਨਾ ਸਟਾਰਟ ਹੁੰਦਾ ਹੈ ਖੀਰ ਪੂੜੇ ਬਣਦੇ ਆ, ਤੇ ਅੱਜ ਅਸੀਂ ਉਹ ਬਣਾਵਾਂਗੇ ਉੱਥੇ ਜਾ ਕੇ।
Press mo na, press. Press. Sa kabila. 500. 1 liter.
ਘਰ ਦੇ ਵਿੱਚ ਬਾਅਦ ਵਿੱਚ ਬਣਾਵਾਂਗੇ, ਪਹਿਲਾਂ ਗੁਰੂ ਘਰ ਜਾ ਕੇ ਬਣਾਉਂਦੇ ਆ।
1 liter.
ਤੇ ਮੈਂ ਗਈ ਨਹੀਂ ਸੀ ਗੁਰੂ ਘਰ ਜਦੋਂ ਦਾ ਬੇਬੀ ਹੋਇਆ ਸੀਗਾ ਥੋੜੇ, ਤਾਂ ਮੈਂ ਘਰ ਹੀ ਸੀਗੀ। ਤਾਂ ਅੱਜ ਮੈਂ ਚੱਲੀ ਆ ਤੇ ਨਾਲੇ ਉੱਥੇ ਜਾ ਕੇ ਵਧਾਈਆਂ ਲੈਂਦੇ ਆ। ਭੂਆ ਨੇ ਵਧਾਈਆਂ ਇਕੱਠੀਆਂ ਕਰਨੀਆਂ।
ਅਸੀਂ ਪਾਉਣ ਲੱਗਿਆ ਤੇਲ।
ਹੁਣ ਤੇਲ ਪਾਉਣ ਲੱਗੇ।
ਗੱਡੀ ਬਲਿੰਕ ਕਰਦੀ ਸੀ, ਮੈਂ ਕਿਹਾ ਪਾਈ ਲਈਏ 500 ਦਾ।
ਤੇ ਕਿਹਨਾਂ ਦੇ ਪਿੰਡਾਂ ਦੇ ਵਿੱਚ, ਮਤਲਬ ਕਿਹੜੇ ਕਿਹੜੇ ਪਿੰਡ ਦੇ ਵਿੱਚ ਤੀਆਂ ਦਾ ਪ੍ਰੋਗਰਾਮ ਹੁੰਦਾ ਆ, ਕਮੈਂਟ ਕਰਕੇ ਜ਼ਰੂਰ ਦੱਸਿਓ। ਤੇ ਕਿ ਸਾਡੇ
ਹਮ ਹਮ ਆ ਕੇ ਕਈ ਪਿੰਡਾਂ 'ਚ ਮਨਾਉਂਦੇ ਬਹੁਤ ਵਧੀਆ।
ਪਿੰਡਾਂ ਦੇ ਵਿੱਚ ਮਨਾਇਆ ਜਾਂਦਾ ਆ।
ਸਾਡੇ ਪਿੰਡ ਦੇ ਵਿੱਚ ਉੱਥੇ ਤਲਵੰਡੀ ਨਹੀਂ ਕਦੀ ਦਾਣਾ ਮਨਾਇਆ।
ਨਹੀਂ, ਪਿਛਲੀ ਵਾਰ ਮਨਾਇਆ ਤੀਆਂ ਦਾ ਪ੍ਰੋਗਰਾਮ ਉੱਥੇ ਵੀ।
ਪਿਛਲੀ ਵਾਰ ਮਨਾਇਆ। ਸਾਡੇ ਜਦੋਂ ਅਸੀਂ ਉੱਥੇ ਹੁੰਦੇ ਸੀ ਉਦੋਂ ਨਹੀਂ ਮਨਾਉਂਦੇ ਸੀ, ਹੁਣ ਥੋੜਾ ਮਨਾਉਣ ਲੱਗ ਪਏ।
ਨਹੀਂ, ਪਹਿਲਾਂ ਨਹੀਂ ਮਨਾਉਂਦੇ ਸੀਗੇ, ਪਹਿਲਾਂ ਨਹੀਂ ਮਨਾਉਂਦੇ ਸੀਗੇ, ਹੁਣ ਜ਼ਿਆਦਾ ਮਨਾਉਂਦੇ ਆ ਕਿਉਂਕਿ ਸਾਰਿਆਂ ਨੂੰ ਹੁਣ ਇਦਾਂ ਆ ਕਿ ਬੱਚਿਆਂ ਨੂੰ ਦੱਸਦੇ ਆ ਕਿ ਇਦਾਂ ਇਹ ਪ੍ਰੋਗਰਾਮ ਹੁੰਦੇ ਆ।
ਹੁਣ ਥੋੜਾ ਫਰਕ ਵੀ ਘਟ ਗਿਆ ਕੁੜੀਆਂ ਮੁੰਡਿਆਂ 'ਚ, ਕਿਉਂਕਿ ਪਹਿਲਾਂ ਫਰਕ ਬਹੁਤ ਕਰਦੀ ਸੀ ਜਨਤਾ, ਹੁਣ ਥੋੜਾ ਫਰਕ ਉੱਦਾਂ ਵੀ ਘਟਿਆ ਜਿੱਦਾਂ ਜਿੱਦਾਂ ਐਜੂਕੇਟਡ ਲੋਕੀ ਹੋ ਜਾਂਦੇ ਆ।
ਹਾਂ, ਤੇ ਉਹਦਾ ਵੀ ਜਿੱਦਾਂ ਪਹਿਲਾਂ ਜਿੱਦਾਂ ਤੀਆਂ ਲੱਗਦੀਆਂ ਸੀ, ਪੀਂਘਾਂ ਪਾਉਂਦੀਆਂ ਸੀਗੀਆਂ ਕੁੜੀਆਂ, ਸਾਰਾ ਕੁਝ ਕਰਦੀਆਂ, ਸੈਲੀਬ੍ਰੇਸ਼ਨ ਕਰਦੀਆਂ ਸੀਗੀਆਂ।
ਉਦਾਂ ਹੁਣ ਕਰਦੇ ਆ ਵਿੱਚ ਵਿੱਚ।
ਤੇ ਜਿਹੜੀ ਸਾਡੇ ਵਰਗੇ ਜਦੋਂ ਸਾਡਾ ਟਾਈਮ ਸੀਗਾ, ਚਲੋ ਹੁੰਦਾ ਸੀਗਾ ਪਰ ਘੱਟ ਹੁੰਦਾ ਸੀਗਾ, ਤੇ ਉਦੋਂ ਪਤਾ ਨਹੀਂ ਕਈਆਂ ਨੂੰ ਪਤਾ ਹੀ ਨਹੀਂ ਸੀਗਾ ਕਿ ਪੀਂਘਾਂ ਵੀ ਪਾਉਂਦੇ ਆ, ਏਦਾਂ ਝੂਟਦੇ ਆ, ਏਦਾਂ ਕਰਦੇ ਆ, ਏਦਾਂ ਦੇ ਕੰਮਾਂ ਦਾ।
ਦੇਖ ਲਓ ਗਾਣਾ ਕਦੋਂ ਦਾ ਬਣਿਆ, ਉਦੋਂ ਦੀਆਂ ਲੋਕੀ ਮਨਾਉਂਦੇ ਸੀ।
ਨਹੀਂ ਆ ਜਾ ਭਾਬੀ ਝੂਟ ਲੈ ਪੀਂਘ ਲਾ ਲੈਂਦੀ।
ਹਾਂ, thank you.
ਤੇ ਉਹ ਹੁਣ ਟਾਈਮ ਜਿੱਦਾਂ ਆਉਣ ਵਾਲੀ ਪੀੜ੍ਹੀ ਲਈ ਬਹੁਤ ਵਧੀਆ ਆ ਕਿ ਬੱਚਿਆਂ ਨੂੰ ਦੱਸਿਆ।
ਯਾਦਗਾਰ ਰੱਖਣੀ ਚਾਹੀਦੀ ਆ, ਜਿੱਦਾਂ ਹੁਣ ਜਨਤਾ ਬਾਹਰ ਜਾਈ ਜਾਂਦੀ ਆ, ਕਲਚਰ ਭੁੱਲੀ ਜਾਂਦੇ ਸਾਰੇ ਆਪਣਾ।
ਹਾਂ ਹਾਂ
ਹੁਣ ਉਹੀ ਲੋਕ ਫਿਕਰਾਂ 'ਚ ਪਿਆ ਕਿ ਪੰਜਾਬ ਦੇ ਵਿੱਚ ਸਾਰੇ ਲੋਕੀ ਬਾਹਰ ਨੂੰ ਜਾਈ ਜਾਂਦੇ ਆ ਤੇ ਪੰਜਾਬ ਦੇ ਵਿੱਚ ਤੇ ਬਾਹਰ ਕੋਈ ਮਨਾਉਂਦਾ ਨਹੀਂ, ਬਾਹਰ ਵੀ ਮਨਾਉਣ ਲੱਗ ਪਏ ਆ ਹੁਣ।
ਹਾਂਜੀ। ਹੁਣ ਤਾਂ ਨਹੀਂ ਨਹੀਂ, ਹੁਣ ਤਾਂ ਇੰਨਾ ਆ ਕਿ ਸਾਰੇ ਫੋਰਨ ਕੰਟਰੀਆਂ ਦੇ ਵਿੱਚ ਮਨਾਉਂਦੇ ਪਏ ਆ ਤੀਆਂ ਦੇ ਪ੍ਰੋਗਰਾਮ।
ਬਾਹਰਲੇ ਦੇਸ਼ਾਂ 'ਚ ਬਹੁਤ ਮਨਾਉਂਦੇ ਆ ਤੇ ਬੱਚਿਆਂ ਨੂੰ ਥੋੜਾ ਪਤਾ ਲੱਗੇ।
ਅਸੀਂ ਵੀ ਇੱਥੇ ਹੁਣ ਸਲਾਹ ਕਰਦੇ ਪਏ ਆ ਕਿ ਸ਼ਾਇਦ ਇੱਧਰ ਵੀ ਮਤਲਬ ਸਾਡੇ ਸ਼ਹਿਰ ਦੇ ਵਿੱਚ ਵੀ ਤਾਂ ਅਸੀਂ ਮਨਾਈਏ ਪ੍ਰੋਗਰਾਮ।
ਫੋਨ ਆਲੇ ਦੁਆਲੇ ਹੋ ਜਾਂਦਾ।
ਤੇ
ਹਾਂ, ਏਦਾਂ।
ਤੇ ਬਹੁਤ ਰੌਣਕ ਮੇਲਾ ਲਾਵਾਂਗੇ, ਪੁਰਾਣੇ ਗਾਣੇ ਲਾਵਾਂਗੇ।
ਬੱਚਿਆਂ ਨੂੰ ਫਿਰ ਇਹ ਪਤਾ ਲੱਗਦਾ ਮਾੜਾ ਮੋਟਾ।
ਹਾਂਜੀ ਹਾਂਜੀ।
ਸਾਨੂੰ ਤਾਂ ਪਤਾ ਹੀ ਆ, ਅਸੀਂ ਤਾਂ ਇੰਜੋਏ ਕਰੀਦਾ ਚੀਜ਼ ਨੂੰ ਨਾ।
ਇੰਜੋਏ ਕਰਨਾ ਹੈ
ਉਹ ਫੰਕਸ਼ਨ ਹੁੰਦਾ ਕਿਹਨਾਂ ਲਈ? ਬੱਚਿਆਂ ਲਈ, ਜਿਨ੍ਹਾਂ ਨੂੰ ਆਉਣ ਵਾਲੇ ਟਾਈਮ 'ਚ ਪਤਾ ਲੱਗੇ ਕਿ ਇਹ ਪੰਜਾਬ ਦਾ ਕਲਚਰ ਹੈਗਾ, ਇਹ ਚੀਜ਼ਾਂ ਮਨਾਈਆਂ ਜਾਂਦੀਆਂ।
ਬੱਚਿਆਂ ਦੇ ਲਈ, ਪੰਜਾਬ ਦਾ ਕਲਚਰ।
ਮੂੰਹ ਮੇਰਾ ਬਹੁਤ ਕਾਲਾ ਆਉਂਦਾ, ਗੱਲਾਂ ਤੁਹਾਨੂੰ ਸੁਣਦੀਆਂ ਹੋਣੀਆਂ ਉਦਾਂ ਤਾਂ।
ਨਹੀਂ ਨਹੀਂ, ਬਹੁਤ ਸੋਹਣਾ ਮੂੰਹ ਆਉਂਦਾ ਹੈ, ਦੇਖੋ ਤਾਂ ਉਧਰਲੀ ਸਾਈਡ ਹੈ ਕਿ ਉਧਰ ਤਾਂ ਫਿਰ ਲੋ ਪੈਂਦੀ ਨਾ ਜ਼ਿਆਦਾ ਉਧਰ ਫਿਰ ਮੈਂ।
ਇੱਦਾਂ ਆ ਉਧਰਲੇ ਪਾਸੇ ਫੜਨਾ। ਲਾਈਟ ਪੈਂਦੀ ਹੈ ਤਾਂ ਆਉਂਦਾ ਪੁੱਤਾਂ, ਮੈਂ ਕਾਲਾ ਨਹੀਂ ਹੈਗਾ।
ਹਾਂ, ਨਹੀਂ ਨਹੀਂ, ਬਹੁਤ ਸੋਹਣੇ ਆ। ਤੁਹਾਨੂੰ ਕਾਲੇ ਕੋਈ ਕਹਿੰਦੇ ਭਲਾ?
ਮੈਂ ਤਾਂ ਕਹਿੰਦਾ ਨਹੀਂ, ਮੈਂ ਆਪਣੇ ਆਪ ਨੂੰ ਕਹਿੰਦਾ। ਆ ਟਰਨ ਰਾਈਟ ਲਿਖਿਆ ਇਹਨਾਂ ਨੇ, ਇਹ ਕੀ ਹੋਇਆ? ਬੰਦ ਤਾਂ ਨਹੀਂ?
ਨਹੀਂ ਨਹੀਂ, ਖੁੱਲ੍ਹਾ ਆ।
ਅੱਜ ਮੈਂ ਗੱਡੀ ਗੁੱਡੀ ਪਹਿਲਾਂ ਧਵਾ ਕੇ ਆਇਆ ਚੰਗੀ ਤਰ੍ਹਾਂ।
ਤੇ ਅੱਜ Pihu ਹੈਗੀ ਆ ਘਰ, ਉਹਦੀ ਮੰਮਾ ਘਰ, ਉਹਦੇ ਪਾਪਾ ਘਰ, ਤੇ ਅਸੀਂ ਚੱਲੇ ਗੁਰੂ ਘਰ। ਤੇ Pihu ਨੂੰ ਛੱਡ ਕੇ ਆਉਣ ਨੂੰ ਦਿਲ ਨਹੀਂ ਕਰਦਾ ਸੀਗਾ, ਪਰ ਹੁਣ ਕੀ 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 ਕਰੀਏ ਹੁਣ।
ਉਹ ਗੱਲਾਂ ਬਹੁਤ ਕਰਨ ਲੱਗ ਪਈ ਹੁਣ ਏਦਾਂ ਤਾਂ ਅੱਖਾਂ ਘਾਟਦੀ ਆ ਜਦੋਂ ਗੱਲਾਂ ਕਰਦੇ।
ਅੱਖਾਂ ਏਦਾਂ ਕਰਦੀ ਆ ਜਦੋਂ ਉਹਨੂੰ ਬੁਲਾਉਂਦੇ ਆ, ਫਿਰ ਅੱਖਾਂ ਘਟਦੀ ਆ। ਨਾਲੇ ਮੇਰੀ ਗੱਲ ਸੁਣੋ, ਅਸੀਂ ਪੰਜਾਬ ਦੇ ਆ ਤੇ ਇਹਦਾ ਮਤਲਬ ਇਹ ਨਹੀਂ ਕਿ Pihu ਨਾ ਬਹੁਤ ਜਣਿਆਂ ਦਾ ਇੰਡੀਆ ਹੈਗਾ ਆ। ਤੇ ਤੁਸੀਂ ਇਹ ਨਾ ਕਹੋ ਕਿ Pihu ਨਾ ਕਿੱਦਾਂ ਦਾ ਹੈ ਜੀ, ਇਦਾਂ ਆ, ਤੁਸੀਂ ਪੰਜਾਬੀ ਆ। ਅਸੀਂ ਪੰਜਾਬੀ ਆ, ਅਸੀਂ ਇਹ ਨਹੀਂ ਕਹਿੰਦੇ ਕਿ ਅਸੀਂ ਕਿਸੇ ਹੋਰ ਦੇਸ਼ ਤੋਂ ਆਏ ਆ।
ਉਹ ਨਾ ਤਾਂ ਥੋੜਾ ਕੋਈ ਜੱਜ ਕਰਦਾ ਹੁੰਦਾ।
ਅਸੀਂ ਪੰਜਾਬੀ ਆ, ਅਸੀਂ ਪੰਜਾਬੀ ਰਹਿਣਾ ਆ। ਅਸੀਂ ਜਿੱਥੇ ਮਰਜ਼ੀ ਚੱਲ ਜਾਈਏ, ਅਸੀਂ ਪੰਜਾਬੀ ਰਹਿਣਾ ਆ। ਤੇ ਤੁਸੀਂ ਇਹ ਦੇਖਿਆ ਕਰੋ ਕਿ ਕਿਸੇ ਨੇ ਆਪਣੇ ਬੱਚੇ ਦਾ ਨਾਮ ਰੱਖਿਆ ਆ ਨਾ, ਬੱਚੇ ਦਾ ਬਹੁਤ ਵੱਡੀ ਗੱਲ ਹੈ, ਬੱਚੇ ਦਾ ਨਾਮ ਰੱਖਿਆ ਆ, ਕਿਸੇ ਵਜ੍ਹਾ ਦੇ ਨਾਲ ਰੱਖਿਆ ਆ ਹੈ।
ਨਾਲੇ ਮਾਂ ਪਿਓ ਦੀ ਚੋਇਸ ਹੋਣੀ ਚਾਹੀਦੀ ਹੈ।
ਤੇ ਸੋਚ, ਹਾਂ, ਨਾਲੇ ਸੋਚ,
ਦੁਨੀਆ ਤਾਂ ਹਟਦੀ ਨਹੀਂ ਗੱਲਾਂ ਕਰਨੋਂ, ਆਪਣੇ ਬੱਚੇ ਦੀ ਆਪ ਦੇਖਣੀ ਮਾਂ ਪਿਓ ਦੀ ਚੋਇਸ ਹੈ।
ਹਾਂ, ਨਾਲੇ ਸੋਚ ਸਮਝ ਕੇ ਰੱਖਿਆ ਆ। ਜਿਹਨੇ ਵੀ ਉਹ ਕਮੈਂਟ ਕੀਤਾ ਆ, ਉਹਨੇ ਵੀਡੀਓ ਜ਼ਰੂਰ ਦੇਖਣੀ ਆ। ਮੈਂ ਤੁਹਾਨੂੰ ਇਹ ਕਹਿੰਦੀ ਆ ਕਿ ਮੈਂ ਤੁਹਾਨੂੰ ਮੈਸੇਜ ਵੀ ਕੀਤਾ ਪਰਸਨਲ ਤੌਰ ਤੇ ਕਿ ਜੇ ਤੁਸੀਂ ਜ਼ਿਆਦਾ Pihu ਦੇ ਨੇਮ ਬਾਰੇ ਤੁਸੀਂ ਜਾਣਨਾ ਚਾਹੁੰਦੇ ਹੋ ਤੇ ਗੂਗਲ ਤੇ ਸਰਚ ਕਰਕੇ ਦੇਖੋ ਕਿ ਉਹਦਾ ਮੀਨਿੰਗ ਕੀ ਨਿਕਲਦਾ ਪਿਆ ਆ, ਹਨਾ। ਤੇ ਨਾਲੇ
ਨਾਲੇ ਪੰਜਾਬ ਜ਼ਰੂਰੀ ਨਹੀਂ ਹੁੰਦਾ ਜਿਹੜਾ ਬੰਦਾ ਪੰਜਾਬ ਤੋਂ ਉਹਦਾ ਪੰਜਾਬੀ ਨਾ ਹੋਵੇ, ਠੀਕ ਆ।
ਹਾਂ, ਨਹੀਂ, ਉਹ Pihu ਕਿਹੜਾ ਉਹ ਕਿਤੇ ਫੋਰਨ ਕੰਟਰੀ ਦਾ ਆ, ਉਹ ਵੀ Pihu ਵੀ।
ਤੇ ਜਾਂ ਤਾਂ ਲਿਖਿਆ ਹੀ ਬੰਦਾ ਪੰਜਾਬੀ ਦੇ ਵਿੱਚ ਸਾਰੇ ਪਾਸੇ, ਫੇਰ ਇੰਗਲਿਸ਼ ਫਾਰਮਾਂ ਤੇ ਇੰਗਲਿਸ਼ ਕਾਹਦੇ ਲਿਖਣਾ ਪੈਂਦੇ, ਇਦਾਂ ਨਹੀਂ ਹੁੰਦੀ।
ਹਾਂ, ਤੇ Pihu ਨਾਮ ਤੁਸੀਂ ਮੈਂ ਇਹ ਕਹਿੰਦੀ Pihu ਨਾਮ ਪਹਿਲਾਂ ਕਿਸੇ ਨੂੰ ਗਲਤ ਕਹਿਣ ਨਾਲੋਂ ਨਾ ਤੁਸੀਂ ਪਹਿਲਾਂ ਸੋਚਿਆ ਕਰੋ, ਸਮਝਿਆ ਕਰੋ ਕਿ ਤੁਸੀਂ ਗੱਲ ਕਿਸ ਟੌਪਿਕ ਤੇ ਕਰਨ ਲੱਗੇ ਹੋ।
ਹੁਣ ਮੇਰਾ ਰਮਨਦੀਪ ਆ ਨਾ, ਨਾ ਮੇਰੇ ਕੌਰ ਲੱਗਦਾ ਨਾ ਸਿੰਘ ਲੱਗਦਾ।
ਹਾਂ, ਮੇਰਾ ਰਿੰਪਲ ਨਾਂ ਆ, ਮੇਰਾ ਪੰਜਾਬੀ ਨਾਮ ਹੈ।
ਹੁਣ ਨਹੀਂ ਕੌਰ ਲੱਗ ਕੇ ਸਿੰਘ ਲੱਗਦਾ, ਇਹਦਾ ਮਤਲਬ ਪੰਜਾਬੀ ਨਹੀਂ, ਇਦਾਂ ਨਹੀਂ ਹੁੰਦਾ।
ਹਾਂ ਹਾਂ, ਤੇ ਮੇਰਾ ਵੀ ਰਿੰਪਲ ਨਾਮ ਹੈ, ਮੇਰੇ ਤੇ ਕਿਹੜਾ ਇਦਾਂ ਹੈਗਾ ਆ ਨਾ। ਪਤਾ ਨਹੀਂ ਕਾਹਤੋਂ ਦੁਨੀਆ ਹੋਰ ਹੀ ਪਾਸੇ ਤੁਰ ਪੈਂਦੀ ਆ, ਹਨਾ। ਤੇ ਥੋੜਾ ਜਿਹਾ ਸੋਚਿਆ ਸਮਝਿਆ ਕਰੋ ਕਮੈਂਟ ਕਰਨ ਲੱਗੇ। ਤੇ ਅਸੀਂ ਆਪਣੇ ਬੱਚੇ ਦਾ ਨਾਮ ਰੱਖਿਆ ਆ ਤੇ ਅਸੀਂ ਬਹੁਤ ਖੁਸ਼ ਆ, ਸਾਨੂੰ ਬਹੁਤ ਵਧੀਆ ਲੱਗਾ ਆ Pihu ਨਾਮ। ਤੇ ਉਹਦਾ ਨਾਲ ਸਰਨੇਮ ਲੱਗਾ ਹੋਇਆ ਆ Pihu ਚੌਂਕੜੀਆ।
Pihu ਬੰਗੜ ਚੌਂਕੜੀਆ।
ਹਾਂ,
ਹਾਂਜੀ,
ਹੋਰ ਤੁਸੀਂ ਕਹਿਣਾ ਗੁੱਸੇ 'ਚ ਹੀ ਆ, ਗੁੱਸੇ 'ਚ ਆ ਗਿਆ। ਨਹੀਂ, ਉੱਦਾਂ ਵੈਸੇ ਮੈਂ ਗੁੱਸੇ 'ਚ ਨਹੀਂ, ਬਸ ਇੱਕ ਜਦੋਂ ਨਾ ਇਦਾਂ ਦਾ ਕੋਈ ਕਮੈਂਟ ਕਰ ਦੇਵੇ ਤਾਂ ਫਿਰ ਥੋੜਾ ਜਿਹਾ ਹੁੰਦਾ ਆ।
ਹਾਂ, ਨਾਂ ਨਹੀਂ ਵਧੀਆ ਲੱਗਾ ਉਹ ਕਹਿ ਸਕਦੇ ਆ, ਪਰ ਉਹਦਾ ਹੋਰ ਹਿਸਾਬ ਨਾਲ ਕਿ ਪੰਜਾਬੀ ਨਾਲ ਪੰਜਾਬੀ ਨਾਲ ਕੋਈ ਲਿੰਕ ਹੀ ਨਹੀਂ ਕੋਈ ਵਿੱਚ, ਨਾ ਨਾ ਰੱਖਣਾ ਨਾ ਕੁਝ।
ਹਾਂ, ਤੁਸੀਂ ਵੀ ਸਾਨੂੰ ਨਾਮ ਨਹੀਂ ਪਸੰਦ ਬਸ।
ਸਾਰੀ ਦੁਨੀਆ ਹੀ ਰੱਖਦੀ ਹੈ। ਨਾਲੇ ਦਿਲ ਪੰਜਾਬੀ ਹੋਣਾ ਚਾਹੀਦਾ ਆਪਣਾ, ਪੰਜਾਬ ਲਈ ਖੜੇ ਹੋਣ ਵਾਲੇ ਬੰਦੇ ਹੋਣੇ ਚਾਹੀਦੇ ਆ।
ਤੇ ਹਾਂ ਹਾਂ, ਅਸੀਂ ਤਾਂ ਤਨੋ ਮਨੋ,
ਕੇਵਲ ਜਿਨ੍ਹਾਂ ਨੇ ਪੰਜਾਬੀ ਨਾਂ ਪੰਜਾਬੀ ਰੱਖੇ ਉਹ ਖੜਦੇ ਨਹੀਂ।
ਮੈਂ ਉਹੀ ਕਹਿੰਦੀ, ਅਸੀਂ ਤਾਂ ਤਨੋ ਮਨੋ ਧਨੋ ਸਾਰੇ ਪੰਜਾਬੀ ਆ, ਅਸੀਂ ਪੰਜਾਬੀ ਰਹਿਣਾ ਆ।
ਹਾਂ, ਨਾਲੇ ਜਿੱਥੇ ਖੜੀਦਾ ਉੱਥੇ ਪੰਜਾਬ ਨਾਲ ਖੜੀਦਾ ਵੀ ਆ, ਗੱਲਾਂ ਨਹੀਂ ਕਰਦੀਆਂ।
ਕਦੇ ਸਾਨੂੰ ਏਦਾਂ ਦਾ, ਹਾਂ, ਜੇ ਤਾਂ ਤੁਹਾਨੂੰ ਲੱਗਦਾ ਹੋਇਆ ਕਿ ਅਸੀਂ ਓਵਰ ਕਰਦੇ ਆ ਜਾਂ ਅਸੀਂ ਫੋਰਨਰ ਬਣਦੇ ਆ ਜਾਂ ਕੁਛ ਇਦਾਂ ਦਾ ਕਰਦੇ ਆ, ਫਿਰ ਤਾਂ ਤੁਸੀਂ ਕਹਿ ਵੀ ਸਕਦੇ ਹੋ ਕਿ ਤੁਸੀਂ ਪੰਜਾਬੀ ਨਹੀਂ, ਤੁਸੀਂ ਇਦਾਂ ਦੇਖ ਦਿਖਾ ਉਹ ਕਰਦੇ ਆ ਨਾ, ਦਿਖਾਵਾ ਜਿਹਾ ਕਰਦੇ ਆ। ਅਸੀਂ ਦਿਖਾਵਾ ਨਹੀਂ ਕਰਦੇ, ਅਸੀਂ ਜੋ ਹੈਗੇ ਆ ਅਸੀਂ ਮੂੰਹ ਤੇ ਆ, ਉਹੀ ਅਸੀਂ ਬਲੌਗਿੰਗ 'ਚ ਆ, ਉਹੀ ਸਾਡੀ ਅਸਲੀ ਜ਼ਿੰਦਗੀ ਆ। ਅਸੀਂ ਦਿਖਾਵਾ ਨਹੀਂ ਕਰਦੇ, ਬਸ ਸਾਡੇ ਵਿੱਚ ਇਹ ਫਰਕ ਆ।
ਜਿੱਦਾਂ ਇਹ ਹੁਣ ਲੜਦੀ ਆ ਇਦਾਂ ਹੀ ਲੜਾਕੂ ਆ।
ਹਾਂ, ਮੈਂ ਇਦਾਂ ਦੀ ਆ। ਤੇ ਚਲੋ ਠੀਕ ਆ ਜੀ, ਗੁਰੂ ਘਰ ਆ ਗਏ ਆ, ਅਸੀਂ ਪਹੁੰਚ ਗਏ ਆ ਤੇ ਫਿਰ ਤੁਹਾਨੂੰ ਮਿਲਦੇ ਆ ਉੱਥੇ ਜਾ ਕੇ।
ਮੈਂ ਭੋਲਾ ਆ। ਅੱਜ ਬਣਾਉਣੇ ਆ ਪੂੜੇ, ਦੇਖੋ ਸ਼ਾਇਦ ਬਣੇ ਆ ਪਹਿਲਾਂ ਜਾਂ ਜਾ ਕੇ ਬਣਾਉਣੇ ਆ, ਦੇਖੋ ਜਾ ਕੇ ਪਤਾ ਲੱਗੂ।
ਪੂੜੇ ਬਣਾਉਣੇ ਆ ਤੇ ਫਿਰ ਤੁਹਾਨੂੰ ਨਹੀਂ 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 ਬਣਾਉਣੇ, ਮੈਂ ਹੀ ਅਸੀਂ ਬਣਾਉਣੇ ਇਕੱਠੇ ਹੋ ਕੇ ਤੇ ਪੂੜੇ ਬਣੂਗੇ ਤੇ ਫਿਰ ਤੁਹਾਨੂੰ ਦਿਖਾਉਂਦੇ ਆ ਕਿ ਪੂੜੇ ਇੱਥੇ ਕਿੱਦਾਂ ਬਣਦੇ ਆ।
ਹਾਂ
ਵੈਸੇ ਤਾਂ ਉੱਦਾਂ ਹੀ ਬਣਦੇ ਆ ਸਾਰੇ ਪਾਸੇ, ਪਰ ਅਸੀਂ ਇੱਥੇ ਬਣਾਉਣੇ ਆ ਤੇ ਹੁਣ ਦਿਖਾਉਂਦੇ ਆ ਫਿਰ ਤੁਹਾਨੂੰ।
ਲਈ
ਇਹ ਗੁਰੂ ਘਰ ਆ ਗਏ ਆ। ਓਕੇ ਜੀ, ਬਾਏ ਬਾਏ।
ਇਹ ਮੋਨੂ ਨੇ ਬਣਾਈ, ਮੋਨੂ ਨੇ ਹੈ।
ਮਾਲ ਪੂੜੇ ਖਿਲਾਵਾਂਗੇ, ਖੀਰ ਦੇ ਨਾਲ ਮਾਲ ਪੂੜੇ।
ਅੱਛਾ, ਸਹੀ ਹੋ ਗਿਆ ਕੰਮ। ਅੱਛਾ, ਸਹੀ ਹੈ, ਸਹੀ ਹੈ। ਨਾ ਹੱਥ ਨਾ ਲੱਗ, ਤੇਲ ਨਾਲ ਗਰਮ ਹੋਇਆ ਹੋਣਾ।